J B silk store Jaggi Baggi ਵਾਲੇ ਆ, ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ ਆ। ਨਵੇਂ ਡਿਜ਼ਾਈਨ, ਨਵੇਂ ਸੂਟ ਆਏ ਆ। ਪਾਕਿਸਤਾਨੀ ਦੁਪੱਟਿਆਂ ਨਾਲ ਬਹੁਤ ਸੋਹਣੀ ਵੈਰਾਈਟੀ ਆਈ ਹੈ। ਕਲਰ ਇਹਦੇ ਦੇਖੋ ਕਿੰਨੇ ਪਿਆਰੇ ਆਏ ਆ, ਦਸ ਬਾਰਾਂ ਕਲਰ ਆਏ ਆ। ਲੈਸ ਪ੍ਰਾਈਸ 'ਚ ਸੂਟ ਆਇਆ ਜੀ ਇਹ। ਇਹ ਸੂਟ ਦਾ ਰੇਟ ਸੀਗਾ ਪੰਜ ਹਜ਼ਾਰ ਰੁਪਏ ਜੀ, ਹੁਣ ਇਹ ਤੁਹਾਨੂੰ ਸੇਲ ਰੇਟ ਤੇ ਦੇ ਰਹੇ ਆ ਇੱਕੀ ਸੌ ਨੱਬੇ ਰੁਪਏ ਦਾ ਜੀ। ਡਿਜ਼ਾਈਨ ਤੁਹਾਨੂੰ ਦੋ ਤਿੰਨ ਖੋਲ ਕੇ ਦਿਖਾਵਾਂਗੇ। ਇੱਕੀ ਸੌ ਨੱਬੇ ਰੁਪਏ ਦੀ ਰੇਂਜ 'ਚ ਪੈਣਾ ਇਹ ਪਾਕਿਸਤਾਨੀ ਦੁਪੱਟੇ ਨਾਲ ਸੂਟ ਜੀ। ਲਓ ਜੀ, ਸੂਟ ਡਿਜ਼ਾਈਨਰ ਆ ਜੀ, ਦੁਪੱਟਾ ਵੀ ਇਹਨਾਂ ਬਹੁਤ ਸੋਹਣਾ ਆਇਆ, ਡਿਜ਼ਾਈਨਰ ਦੁਪੱਟਾ ਵਾ। ਇੱਕੀ ਸੌ ਨੱਬੇ ਰੁਪਏ ਦੀ ਰੇਂਜ 'ਚ ਸੂਟ ਪੈਣਾ ਜੀ ਇਹ। ਡਿਜ਼ਾਈਨਰ ਦੁਪੱਟਾ ਦੇਖੋ ਕਿੰਨਾ ਹੈਵੀ ਹੈ ਜੀ। ਇਹ ਲੈਸ ਪ੍ਰਾਈਸ 'ਚ ਸੂਟ ਆਇਆ ਜੀ। ਇਹ ਪੰਜ ਪੰਜ ਹਜ਼ਾਰ, ਬਵੰਜਾ ਬਵੰਜਾ ਸੌ ਵਾਲੇ ਸੂਟ ਆ ਜਿਹੜੇ ਸੇਲ ਰੇਟ ਤੇ ਆਪਾਂ ਕਰਤਾ ਇੱਕੀ ਸੌ ਤੇ ਨੱਬੇ ਰੁਪਏ ਦਾ ਜੀ। ਰੰਗ ਸਾਰੇ ਅਲੱਗ-ਅਲੱਗ ਹੋਣਗੇ, ਡਿਜ਼ਾਈਨ ਸਾਰੇ ਅਲੱਗ-ਅਲੱਗ ਹੋਣਗੇ ਜੀ। ਆਹ ਲਓ, ਦੁਪੱਟਿਆਂ ਦੇ ਡਿਜ਼ਾਈਨ ਵੀ ਅਲੱਗ-ਅਲੱਗ ਹੋਣਗੇ ਸਾਰੇ। ਵਰਕ ਡਿਫਰੈਂਟ ਆਊਗਾ ਜੀ, ਕਢਾਈ ਡਿਫਰੈਂਟ ਆਊਗੀ। ਇੱਕੀ ਸੌ ਨੱਬੇ ਰੁਪਏ ਦੀ ਰੇਂਜ ਸੂਟ ਪੈਣਾ ਜੀ ਇਹ। ਲਓ ਜੀ, ਡਿਜ਼ਾਈਨ ਇਹ ਚ ਦੋ ਤਿੰਨ ਆਏ ਆ, ਜਿੱਦਾਂ ਕਿ ਸ਼ਰਟਾਂ ਦੇ ਡਿਜ਼ਾਈਨ ਅਲੱਗ-ਅਲੱਗ ਮਿਲਣਗੇ। ਕਲਰ ਬਹੁਤ ਪਿਆਰੇ ਆ ਇਹਦੇ ਚ, ਵੀਹ ਕਲਰ ਆਏ ਆ ਘੱਟ ਤੋਂ ਘੱਟ ਜੀ। ਲਓ ਜੀ, ਔਰੰਜ ਕਲਰ ਦੇ ਵਿੱਚ ਖੋਲ ਰਹੇ ਆ ਸੂਟ, ਦੇਖੋ ਕਿੰਨਾ ਸੋਹਣਾ ਪਾਕਿਸਤਾਨੀ ਦੁਪੱਟਾ ਵਾ, ਸਾਰਾ ਹੈਂਡ ਵਰਕ ਦੇ ਵਿੱਚ ਹੈ। ਇੱਕੀ ਸੌ ਨੱਬੇ ਰੁਪਏ ਦੀ ਰੇਂਜ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੇਬੀ ਸਿਲਕ ਸਟੋਰ, ਜੱਗੀ ਬੱਗੀ ਦੀ ਹੱਟੀ, ਕੈਂਪ ਕਪੜਾ ਮਾਰਕੀਟ, ਮੋਗਾ। ਸਾਰੀ ਵੈਰਾਈਟੀ ਫਾਇਦੇ ਨਾਲ ਆਈ ਹੈ, ਲੈਸ ਦੇ ਵਿੱਚ ਆਈ ਹੈ। ਪ੍ਰਾਈਸ ਹੈਗਾ ਇੱਕੀ ਸੌ ਨੱਬੇ ਰੁਪਏ ਜੀ। ਦੇਖੋ ਕਲਰ ਦੇਖੋ ਕਿੰਨੇ ਪਿਆਰੇ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ। ਇੱਕੀ।